ਮੇਰਾ ਨਾਮ ਹਮੀਦ ਮਸੀਹ, ਪ੍ਰਧਾਨ Punjab ਕ੍ਰਿਸਚੀਅਨ ਮੂਵਮੈਂਟ। ਮੇਰੇ ਵੱਲੋਂ ਸਾਰੇ ਆਦਰਯੋਗ ਪਾਦਰੀ ਸਾਹਿਬਾਨ, ਧਾਰਮਿਕ ਲੀਡਰ ਸਾਹਿਬਾਨ ਅਤੇ ਕ੍ਰਿਸਚੀਅਨ ਲੀਡਰ ਸਾਹਿਬਾਨ ਨੂੰ ਸਲਾਮ, ਜੈ masih ਦੀ। ਜਿਹੜੀ ਕ੍ਰਿਸਚੀਅਨ ਕਮਿਊਨਿਟੀ ਹੈ ਨਾ Punjab ਦੇ ਵਿੱਚ, ਬਹੁਤ ਵਧੀਆ ਤਰੀਕੇ ਦੇ ਨਾਲ ਨਾ ਅੱਗੇ ਵਧ ਰਹੀ ਹੈ, ਲੇਕਿਨ ਜਿਹੜੇ masih ਵਿਰੋਧੀ ਲੋਕੀ ਨੇ, ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੁੰਦਾ ਕਿ ਜਿਹੜਾ ਕ੍ਰਿਸਚੀਅਨ ਆ ਉਹ ਡਿਵੈਲਪ ਕਰੇ, ਅੱਗੇ ਵਧੇ। ਇਸ ਕਰਕੇ ਜਿਹੜੀਆਂ masih ਵਿਰੋਧੀ ਸ਼ਕਤੀਆਂ ਨੇ, ਉਹ ਹਰ ਵੇਲੇ ਕ੍ਰਿਸਚੀਅਨਟੀ ਨੂੰ ਨੁਕਸਾਨ ਪਹੁੰਚਾਉਣ ਲਈ, ਇਹਨਾਂ ਦਾ ਆਪਸੀ ਆਪਸ ਵਿੱਚ ਝਗੜੇ ਪੈਦਾ ਕਰਨ ਲਈ ਜਾਂ ਸਾਡੇ ਉੱਤੇ ਬੇਬੁਨਿਆਦ ਦੋਸ਼ ਲਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਾਨੂੰ ਉਲਝਾਉਣਾ ਚਾਹੁੰਦੇ ਨੇ। ਇਹ ਉਹਨਾਂ ਦਾ ਮੁੱਖ ਟਾਰਗੇਟ ਆ। ਸਮਝ ਦੀ ਸਮਝ ਉਹਨਾਂ ਨੂੰ ਬਹੁਤ ਹੈਗੀ ਆ। ਕਿਸੇ ਗੱਲੋਂ ਉਹਨਾਂ ਨੂੰ ਇਹ ਨਹੀਂ ਹੈਗਾ ਕਿ ਉਹ ਨਾ ਸਮਝ ਨੇ, ਬਲਕਿ ਉਹ ਜਾਣ ਬੁੱਝ ਕੇ ਇਹ ਸਾਰੇ ਦੋਸ਼ ਲਾਉਂਦੇ ਨੇ। ਮੈਂ ਪਿਛਲੇ ਨਾ ਦੋ ਤਿੰਨ ਹਫ਼ਤੇ ਤੋਂ ਦੇਖਦਾ ਪਿਆ ਕਿ ਕੁਝ ਇੱਕ masih ਵਿਰੋਧੀ ਜਿਹੜੀਆਂ ਸ਼ਕਤੀਆਂ ਨੇ, ਉਹ ਕ੍ਰਿਸਚਨਾਂ ਦੇ ਉੱਤੇ ਧਰਮ ਪਰਿਵਰਤਨ ਦੇ ਦੋਸ਼ ਦੀ ਆੜ ਵਿੱਚ ਸਾਡੇ ਉੱਤੇ ਹਮਲੇ ਕਰਦੇ ਪਏ ਆ। ਇਹ ਜਿਹੜੇ ਸਾਰੇ ਹਮਲੇ ਨੇ, ਇਸ ਵੇਲੇ ankur narula Ministries ਦੇ ਕੀਤੇ ਜਾ ਰਹੇ ਨੇ। ਉਹਦੇ ਧਰਮ ਪ੍ਰਚਾਰ ਦੇ ਉੱਤੇ, ਉਹਦੇ ਤੌਰ ਤਰੀਕਿਆਂ ਦੇ ਉੱਤੇ ਉੱਤੇ ਇੱਦਾਂ ਦਾ ਰੌਲਾ ਪਾਇਆ ਜਾ ਰਿਹਾ, ਜਦ ਕਿ ਜਿਹੜਾ ankur narula Ministries ਆ, ਜਦ ਪਿਛਲੀ ਵਾਰੀ ਕੋਵਿਡ ਆਇਆ ਤਾਂ ਉਹਨੇ ਕੋਵਿਡ ਦੇ ਵਿੱਚ Punjab ਸਰਕਾਰ ਦੇ ਨਾਲ ਰਲ ਕੇ ਲੱਖਾਂ ਨਹੀਂ, ਤਕਰੀਬਨ ਕਰੋੜਾਂ ਤੋਂ ਇੱਕ ਕਰੋੜ ਜਾਂ ਦੋ ਕਰੋੜ ਰੁਪਈਏ ਦੀ ਉਹਨਾਂ ਨੇ ਮੈਡੀਸਨ ਤੇ ਬਾਕੀ ਚੀਜ਼ਾਂ ਜਿਹੜੀਆਂ ਸੀ ਦਿੱਤੀਆਂ, ਜਿਹਦੇ ਨਾਲ ਮੈਂ ਖੁਦ ਜਦ Punjab ਸਰਕਾਰ ਨੂੰ ਹੈਂਡਓਵਰ ਕੀਤੀਆਂ ਸੀ ਤੇ ਮੈਂ ਖੁਦ ਉਸ ਵੇਲੇ ਨਾਲ ਗਿਆ ਸੀਗਾ। ਪਰ ਜਿਹੜੇ masih ਵਿਰੋਧੀ ਨੇ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦੇ ਵੀ ਇਹ ਵੀ ਮਿਨਿਸਟਰੀ ਸਮਾਜ ਲਈ ਜਾਂ Punjab ਲਈ ਕੰਮ ਕਰਦੀ ਆ। ਉਹਨਾਂ ਨੇ ਤਾਂ ਸਿਰਫ ਸਾਡੇ 'ਚ ਨਾ ਦੋਸ਼ ਲਾਉਣੇ ਆ, ਉਹਨਾਂ ਦਾ ਇਹ ਟਾਰਗੇਟ ਆ ਕਿ ਜਿਹੜਾ Punjab ਆ ਨਾ, ਇਹਨੂੰ ਕਿਸੇ ਨੂੰ ਵੀ ਨਾ ਬਾਹਰੋਂ ਕੋਈ ਖਤਰਾ ਨਹੀਂ ਹੈਗਾ। ਪਹਿਲੀ ਗੱਲ ਤਾਂ ਕਿ ਜਿਹੜਾ Punjab ਦੇ ਵਿੱਚ ਜਿੰਨੇ ਵੀ ਸਮਾਜ ਧਰਮ ਦੇ ਲੋਕੀ ਰਹਿੰਦੇ ਨੇ, ਇਹਨਾਂ ਦਾ ਆਪਸ ਵਿੱਚ ਨਾ ਬਹੁਤ ਗੂੜਾ ਸੰਬੰਧ ਆ ਤੇ ਰਲ ਮਿਲ ਕੇ ਰਹਿੰਦੇ ਆ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈਗੀ। ਪਰ ਕੁਛ ਇੱਕ ਜਿਹੜੇ ਲੋਕੀ ਨੇ, ਜਿਨ੍ਹਾਂ ਨੂੰ ਅਸੀਂ masih ਵਿਰੋਧੀ ਤਾਕਤਾਂ ਕਹਿੰਦੇ ਨੇ, ਉਹਨਾਂ ਦਾ ਟਾਰਗੇਟ ਸਿਰਫ ਕ੍ਰਿਸਚੀਅਨਟੀ ਨੂੰ ਬਦਨਾਮ ਕਰਨ ਦਾ ਤੇ ਤਾਂ ਕਿ ਉਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਨਾ, ਉਹਨਾਂ ਦੇ ਵਿੱਚ ਉੱਚਾ ਪਦ ਪ੍ਰਾਪਤ ਕਰ ਸਕਣ। ਉਹਨਾਂ ਦਾ ਮੁੱਖ ਟਾਰਗੇਟ ਇਹ ਆ। ਤਾਂ ਪ੍ਰਭੂ ਯਿਸੂ masih ਆ ਨਾ, ਉਹ ਤੇ ਪੂਰੀ ਦੁਨੀਆ ਦਾ ਪ੍ਰਭੂ ਆ। ਉਹ ਕਿਸੇ ਇੱਕ ਵਾਹਿਦ ਫਿਰਕੇ ਲਈ ਨਹੀਂ ਆਇਆ, ਉਹ ਸਾਰੇ ਸੰਸਾਰ ਲਈ ਆਇਆ। ਉਹ ਸਾਰੇ ਸੰਸਾਰ ਦਾ ਮੁਕਤੀਦਾਤਾ, ਸਾਰੇ ਜਗਤ ਦਾ ਮੁਕਤੀਦਾਤਾ। ਪਰ ਜਿਹੜੀ ਗੱਲ ਤੁਸੀਂ ਇੱਕ ਮੈਨੂੰ ਕਹੀ ਆ ਵੀ ਸਾਰੇ ਚੈਨਲ ਪ੍ਰਭੂ ਯਿਸੂ masih ਦੇ ਵਿਰੁੱਧ ਬੋਲਦੇ ਆ, ਨਹੀਂ, ਇੱਦਾਂ ਨਹੀਂ ਗੱਲ ਹੈਗੀ। ਬਹੁਤ ਸਾਰੇ ਅੱਛੇ ਲੋਕ ਵੀ ਹੈਗੇ ਆ। ਕਿਸੇ ਚੀਜ਼ ਦਾ ਬੀਨਾਸ ਨਹੀਂ ਹੈਗਾ ਵੀ ਸਾਰੇ ਸਾਡੇ ਵਿਰੋਧੀ ਹੈਗੇ। ਸਾਡੇ ਫੇਵਰ 'ਚ ਵੀ ਲੋਕੀ ਨੇ। ਬਹੁਤ ਸਾਰੇ sikh ਨੇ, ਉਹ ਸਾਡੇ ਲਈ ਖੜ੍ਹੇ ਆ। ਬਹੁਤ ਸਾਰੇ ਹਿੰਦੂ ਨੇ, ਉਹ ਸਾਡੇ ਲਈ ਖੜ੍ਹੇ ਆ। ਬਹੁਤ ਸਾਰੇ ਮੁਸਲਿਮ ਭਾਈ ਨੇ, ਉਹ ਸਾਡੇ ਲਈ ਖੜ੍ਹੇ ਆ। ਬਹੁਤ ਸਾਰੇ ਬੋਧੀ ਤੇ ਜੈਨੀ ਸਾਡੇ ਲਈ ਖੜ੍ਹੇ ਆ।
ਜਿਹੜਾ Punjab ਵਿੱਚ ਨਾ ਜਿਹੜਾ ਸਿੱਖ ਆ, ਅਸੀਂ ਉਹਨੂੰ ਆਪਣਾ ਨਾ ਵੱਡਾ ਭਰਾ ਮੰਨਦੇ ਔਰ ਵੱਡੇ ਭਰਾ ਤੋਂ ਹਮੇਸ਼ਾ ਇਹ ਉਮੀਦ ਕੀਤੀ ਜਾਂਦੀ ਆ ਕਿ ਉਹ ਆਪਣੇ ਛੋਟੇ ਦਾ ਕੀ ਕਰੂਗਾ?
ਖਿਆਲ ਰੱਖ।
ਧਿਆਨ ਕਰੂਗਾ। ਇਸ ਕਰਕੇ ਅਸੀਂ ਕਦੀ ਸਿੱਖਾਂ ਨੂੰ ਆਪਣੇ ਵਿਰੁੱਧ ਨਹੀਂ ਮੰਨਦੇ।
ਹੂੰ
ਅਸੀਂ ਉਹਨਾਂ ਨੂੰ ਹਮੇਸ਼ਾ ਆਪਣੇ ਨਾਲ ਸਮਝਦੇ ਹਾਂ ਤੇ ਆਪਣੇ ਰਖਵਾਲੇ ਮੰਨਦੇ ਹਾਂ। ਪਰ ਸਿੱਖ ਸਾਡੇ ਵਿਰੁੱਧ ਨਹੀਂ ਹੈਗਾ, ਮੈਂ ਤੁਹਾਡੇ ਧਿਆਨ ਚ ਲਿਆ ਦੇਵਾਂ। ਸਾਡੇ ਵਿਰੁੱਧ ਸਿਰਫ ਇੱਕ ਕੁਛ ਇੱਕ ਜਿਹੜੇ ਨਾ ਰਾਜਨੀਤਿਕ ਤੌਰ ਤੇ ਆਪਣਾ ਫਾਇਦਾ ਲੈਣ ਲਈ ਜਾਂ ਰਾਜਨੀਤਿਕ ਤੌਰ ਤੇ ਆਪਣੀ ਉੱਚੀਆਂ ਪਦਵੀਆਂ ਲੈਣ ਲਈ ਜਾਂ ਸਮਾਜ ਵਿੱਚ ਜਿਹੜੇ ਇਗਨੋਰਡ ਪਰਸਨ ਨੇ ਆਪਣੇ ਆਪ ਨੂੰ ਹਾਈਲਾਈਟ ਕਰਨ ਲਈ ਇਹ ਸਾਰਾ ਪਰਪੰਜ ਰਚਿਆ, ਇਹ ਸਾਰਾ ਜੋ ਪਖੰਡ ਕਰਦੇ ਨੇ, ਉਹਨਾਂ ਨੂੰ ਪਖੰਡ ਹੀ ਕਹੂੰਗਾ ਜਾਂ ਜਾਣਬੁੱਝ ਕੇ ਕਰਦੇ ਆ। ਸਾਰਾ ਸਮਾਜ, ਸਾਰਾ ਸਿੱਖ ਹਿੰਦੂ ਉਹਨਾਂ ਦੇ ਨਾਲ ਨਹੀਂ ਹੈ। ਪਹਿਲੀ ਗੱਲ ਤਾਂ ਜਿਹੜਾ Punjab ਬਚਾਓ ਮੋਰਚਾ ਹੈ ਨਾ, ਕਿ ਉਹਨਾਂ ਨੂੰ ਨਾ ਕ੍ਰਿਸਚੀਅਨਟੀ ਤੋਂ ਕੋਈ ਖਤਰਾ ਨਹੀਂ ਹੈਗਾ। ਅਸਲੀ ਜਿਹੜਾ ਖਤਰਾ ਹੈ ਨਾ, ਉਹ ਭ੍ਰਸ਼ਟਾਚਾਰ ਤੋਂ ਆ, ਨਸ਼ੇ ਤੋਂ ਆ, ਝੂਠ ਤੋਂ ਆ, ਫਰੇਬ ਤੋਂ ਆ, ਕਰਪਸ਼ਨ ਤੋਂ ਆ। ਮੈਂ Punjab ਬਚਾਓ ਮੋਰਚੇ ਨੂੰ ਇਹ ਐਡਵਾਈਸ ਕਰੂੰਗਾ ਕਿ ਤੁਸੀਂ ਸਾਡੇ ਭਰਾ ਹੋ, ਮਿਹਰਬਾਨੀ ਕਰਕੇ ਜਿਸ ਜਗ੍ਹਾ ਤੋਂ ਇਹਨੂੰ ਬਚਾਉਣ ਦੀ ਜ਼ਰੂਰਤ ਆ Punjab ਨੂੰ, ਉਸ ਪਾਸੇ ਜਾਓ। ਜਿਹੜਾ ਕ੍ਰਿਸਚਨ ਆ, ਉਹ ਹਮੇਸ਼ਾ ਆਪਣੇ ਦੇਸ਼ ਦਾ ਭਲਾ ਚਾਹੁੰਦਾ, ਆਪਣੇ ਸਮਾਜ ਦਾ ਭਲਾ ਚਾਹੁੰਦਾ, ਆਪਣੇ ਲੋਕਾਂ ਦਾ ਭਲਾ ਚਾਹੁੰਦਾ। ਜਿਹੜਾ ਚਰਚ ਆ, ਉਹ ਤੇ ਲੋਕਾਂ ਲਈ ਦੁਆ ਕਰਦਾ। ਤੇ ਜਿਹੜਾ ਚਰਚ ਆ, ਤੁਸੀਂ ਕਿਸੇ ਵੀ ਚਰਚ ਵਿੱਚ ਚੱਲ ਜਾਓ, ਜਦੋਂ ਵੀ ਦੁਆਬੰਦਗੀ ਹੁੰਦੀ ਆ, ਉਹ ਦੇਸ਼ ਦੇ ਰਾਸ਼ਟਰਪਤੀ ਲਈ ਦੁਆ ਕਰਦਾ, ਪ੍ਰਧਾਨ ਮੰਤਰੀ ਲਈ ਦੁਆ ਕਰਦਾ, ਸੂਬੇ ਦੇ ਗਵਰਨਰ ਲਈ ਕਰਦਾ, ਸੂਬੇ ਦੇ ਮੁੱਖ ਮੰਤਰੀ ਲਈ ਕਰਦਾ, ਸੂਬੇ ਦੇ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਲਈ ਕਰਦਾ। ਔਰ ਅਸੀਂ ਤੇ ਈਵਨ ਸਾਰੇ ਬਿਮਾਰਾਂ ਲਈ ਵੀ ਦੁਆ ਕਰਦੇ ਹਾਂ, ਉਹਨਾਂ ਨੂੰ ਵੀ ਬਾਹਰ ਕਰ। ਜਿਹੜਾ ਕ੍ਰਿਸਚੀਅਨਟੀ ਹੈ, ਕਿਸੇ ਦੇ ਵਿਰੁੱਧ ਨਹੀਂ ਹੈਗੀ, ਪਰ ਇਹ ਜਿਹੜੇ ਲੋਕੀ ਨੇ, ਇਹਨਾਂ ਨੂੰ ਇਹ ਦੁੱਖ ਆ ਵੀ ਇਹ ਲੋਕਾਂ ਨੂੰ ਗਰੀਬੀ ਚੋਂ, ਬੇਰੁਜ਼ਗਾਰੀ ਚੋਂ, ਬੇਈਮਾਨੀ ਚੋਂ ਬਾਹਰ ਕੱਢਣ ਦਾ ਕੰਮ ਕਰਦੇ ਨੇ।
ਹੂੰ
ਅਸੀਂ ਇਹ ਇਸ ਕਰਕੇ ਉਹ ਸਾਡੇ ਵਿਰੁੱਧ ਨੇ ਵੀ ਇਹ ਇਹ ਕੰਮ ਨਾ ਕਰਨ। ਜਦ ਕਿ ਕ੍ਰਿਸਚੀਅਨਟੀ ਨੂੰ ਮੈਂ ਇਹ ਕਹੂੰਗਾ ਕਿ ਜਿਹੜੀ ਕ੍ਰਿਸਚੀਅਨਟੀ ਆ, ਇਹਨੇ ਇਹ ਕੰਮ ਕਰਦੇ ਹੀ ਰਹਿਣਾ ਹੈ।
ਇੱਕ
ਜਿਹੜੀ ਗੱਲ ਹੈਗੀ ਆ ਪਖੰਡਵਾਦ ਦੀ, ਪਖੰਡੀ ਤੇ ਇਹ ਲੋਕੀ ਨੇ ਜਿਹੜੇ ਜਾਣਬੁੱਝ ਕੇ ਇੱਦਾਂ ਦੀਆਂ ਗੱਲਾਂ ਕਰਦੇ ਆ। ਜਿਹੜੀ ਚਰਚ ਆ, ਜਿਹੜੀ ਕ੍ਰਿਸਚੀਅਨਟੀ ਆ, ਇਹਦੇ 'ਚ ਜੋ ਵੀ ਕੰਮ ਕੀਤਾ ਜਾਂਦਾ, ਰਿਐਲਿਟੀ ਦੇ ਤੌਰ ਤੇ ਕੀਤਾ ਜਾਂਦਾ, ਲੋਕਾਂ ਨੂੰ ਦਿਖਾ ਕੇ ਕੀਤਾ ਜਾਂਦਾ ਔਰ ਪ੍ਰਭੂ ਦੇ ਹਾਜ਼ਰੀ ਵਿੱਚ ਕੀਤਾ ਜਾਂਦਾ। ਜਿਹੜਾ ਮਿਰਾਕਲ ਦੀ ਗੱਲ ਹੈਗੀ ਆ, ਕੋਈ ਵੀ ਧਰਮ ਇੱਦਾਂ ਦਾ ਨਹੀਂ ਹੈਗਾ ਜਿਹੜਾ ਮਿਰਾਕਲ ਹੋਣ ਦੇ ਉੱਤੇ ਨਾ ਇਨਕਾਰ ਕਰਦਾ। ਜੇਕਰ ਹਿੰਦੂ ਧਰਮ ਨੂੰ ਦੇਖ ਲਓ, ਉਹਨਾਂ ਦੇ ਕਈ ਪੀਠ ਬਣੇ ਆ, ਕਈ ਬੜੇ ਬੜੇ ਬਹੁਤ ਹੀ ਰਿਸਪੈਕਟਡ ਮੰਦਰ ਨੇ, ਅਸੀਂ ਉਹਨਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਇਹ ਵੀ ਆਪਣੀਆਂ ਮੰਨਤਾਂ ਮੰਨਣ ਲਈ ਉੱਥੇ ਜਾਂਦੇ ਔਰ ਜਦ ਮੰਨਤਾਂ ਪੂਰੀਆਂ ਹੋ ਜਾਂਦੀਆਂ ਤਾਂ ਉੱਥੇ ਜਾਂਦੇ ਵੀ ਆ। ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿਹੜੇ ਮੇਰੇ ਮਿੱਤਰ ਨੇ, ਜਿੱਥੇ ਮੈਂ ਰਹਿੰਦਾ ਉੱਥੇ ਵੀ ਮੇਰੇ ਆਂਢ ਗੁਆਂਢ ਮਿੱਤਰ ਨੇ, ਉਹ ਸਾਰੇ ਆਪਣੇ ਮੰਦਰਾਂ 'ਚ ਜਾਂਦੇ ਨੇ ਉੱਥੇ ਕਹਿੰਦੇ ਵੀ ਸਾਡੀ ਆਹ ਮੰਨਤ ਪੂਰੀ ਹੋਈ। ਮਰ ਤੇ ਇਹਦੇ ਉੱਤੇ ਕੋਈ ਵੀ ਧਰਮ ਇੱਦਾਂ ਦਾ ਨਹੀਂ ਹੈਗਾ ਜਿਹੜਾ ਆਸਥਾ ਦੇ ਉੱਤੇ, ਜਿਹੜੀ ਪ੍ਰਭੂ ਦੀ ਆਸਥਾ ਦੇ ਉੱਤੇ ਨਾ ਕਿੰਤੂ ਪਰੰਤੂ ਕਰੇ। ਇਹ ਸਿਰਫ ਨਾ ਕ੍ਰਿਸਚੀਅਨਟੀ ਦੇ ਵਿੱਚ ਜਿਹੜੀ ਆਸਥਾ ਦੀ ਗੱਲ ਆ, ਉਹਦੇ ਉੱਤੇ ਕਿੰਤੂ ਪਰੰਤੂ ਕਰਦੇ ਆ। ਜਿਹੜੀ ਕ੍ਰਿਸਚੀਅਨਟੀ ਆ, ਇਹਦੇ ਵਿੱਚ ਜਿਹੜਾ ਸਾਡਾ ਪ੍ਰੀਸਟ ਆ, ਆਦਰਯੋਗ ਪ੍ਰੀਸਟ ਆ ਸਾਡਾ, ਅਸੀਂ ਉਹਨਾਂ ਸਾਰਿਆਂ ਦਾ ਬੇਹੱਦ ਸਨਮਾਨ ਕਰਦੇ ਹਾਂ, ਕਿਉਂਕਿ ਸਾਡੇ ਸਾਰੇ ਪਾਦਰੀ ਸਾਹਿਬ ਜਿਹੜੇ ਨੇ ਆਦਰ ਦੇ ਯੋਗ ਨੇ, ਸਤਿਕਾਰ। ਕਿਉਂ ਕਿ ਉਹ ਪ੍ਰਭੂ ਯਿਸੂ ਮਸੀਹ ਦਾ ਪ੍ਰਚਾਰ ਕਰਦੇ ਨੇ। ਉਹ ਮਿਰਾਕਲ ਪਾਦਰੀ ਨਹੀਂ ਕਰਦਾ, ਉਹ ਯਿਸੂ ਮਸੀਹ ਕਰਦਾ ਔਰ ਪ੍ਰਭੂ ਦੇ ਨਾਂ ਤੇ ਹੁੰਦਾ ਹੈ। ਉਹ ਨਜਾਇਜ਼ ਆ। ਜਦ ਪ੍ਰਭੂ ਯਿਸੂ ਮਸੀਹ ਖੁਦ ਇੱਥੇ ਸੰਸਾਰ ਵਿੱਚ ਜਿਉਂਦੇ ਸੀ, ਉਹਨਾਂ ਨੇ ਮੁਰਦੇ ਵੀ ਚੰਗੇ ਕੀਤੇ, ਮੁਰਦੇ ਵੀ ਜਿੰਦੇ ਕੀਤੇ, ਉਹਨਾਂ ਨੇ ਅੰਨਿਆਂ ਨੂੰ ਵੀ ਅੱਖਾਂ ਦਿੱਤੀਆਂ, ਬਹੁਤ ਸਾਰੇ ਰੋਗੀਆਂ ਨੂੰ ਉਹਨਾਂ ਨੇ ਸ਼ਫਾ ਦਿੱਤੀ। ਹਰ ਤਰ੍ਹਾਂ ਦੇ ਰੋਗੀਆਂ ਨੂੰ, ਕਿਸੇ ਵੀ ਤਰ੍ਹਾਂ ਦਾ ਜਿਹੜਾ ਰੋਗ ਸੀ, ਉਹਦੇ ਚੋਂ ਉਹਦੇ ਚੋਂ ਸ਼ਫਾ ਦਿੱਤੀ ਹੈ। ਉਸ ਵੇਲੇ ਵੀ ਜਿਹੜੇ ਮਸ- ਉਹਨਾਂ ਦੇ ਵਿਰੋਧੀ ਸੀ, ਜਿਹੜੇ ਉਹ ਉਹ ਇਲਜ਼ਾਮ ਲਾਉਂਦੇ ਸੀ, ਤੇ ਪ੍ਰਭੂ ਯਿਸੂ ਮਸੀਹ ਉਹਨਾਂ ਦੇ ਸਾਹਮਣੇ ਜਾ ਕੇ ਕਰ ਦਿੰਦਾ ਸੀ। ਇਸ ਕਰਕੇ ਇਹ ਜਿਹੜਾ ਮਿਰਾਕਲ ਆ, ਇਹ ਹਰ ਧਰਮ ਦੇ ਵਿੱਚ ਆ, ਸਿੱਖੀਜ਼ਮ ਵਿੱਚ ਵੀ ਆ, ਹਿੰਦੂਇਜ਼ਮ 'ਚ ਵੀ ਆ, ਮੁਸਲਿਮ 'ਚ ਵੀ ਆ, ਬੋਧੀਆਂ 'ਚ ਵੀ ਆ, ਜੈਨੀਆਂ 'ਚ ਵੀ ਆ, ਪਾਰਸੀਆਂ 'ਚ ਵੀ ਆ, ਜੂਸ ਵਿੱਚ ਵੀ, ਸਾਰਿਆਂ 'ਚ ਹੈ। ਇਹ ਸਾਰੇ ਦੋਸ਼ ਹਮੇਸ਼ਾ ਜਿੰਨੇ ਵੀ ਹੁੰਦੇ, ਮਾੜੇ ਤੇ ਲੱਗਦੇ ਆ, ਕਮਜ਼ੋਰ ਤੇ ਲੱਗਦੇ ਆ।
ਜੀ।
ਉਹ ਸਾਨੂੰ ਇਹ ਸਮਝਦਾ ਕਿ ਸ਼ਾਸਨ ਪ੍ਰਸ਼ਾਸਨ ਵਿੱਚ ਇਹਨਾਂ ਨੂੰ ਪ੍ਰੋਟੈਕਟ ਕਰਨ ਵਾਲਾ ਤਾਂ ਕੋਈ ਹੈ ਨਹੀਂ, ਤੇ ਇਹਨਾਂ ਦਾ ਜਿਹੜਾ ਮਰਜ਼ੀ ਦੋਸ਼ ਲਾ ਲਓ। ਕਿਸੇ ਕਿਸੇ ਤੇ ਨਹੀਂ ਕਹਿੰਦਾ ਕਿ ਲਾਲਚ ਹੈਗਾ, ਨਾ ਤੇ ਕ੍ਰਿਸਚੀਅਨਟੀ ਲਾਲਚ ਦਿੰਦੀ ਆ, ਨਾ ਮੈਂ ਦੂਸਰੇ ਲੋਕਾਂ ਦੇ ਦੋਸ਼ ਇਹ ਸਾਰੇ ਖੋਖਲੇ ਦੋਸ਼ ਹੈਗੇ ਆ।
ਨੇ ਫਿਰ। ਕਦੀ ਸਾਡੇ ਤੇ
ਧਿਆਨ ਚ ਲਿਆ ਦੇਵਾਂ, ਜਦੋਂ ਲੜਕੀ ਦੀ ਮੌਤ ਹੋਈ, ਪਤਾ ਲੱਗਾ ਕਿ ਇਸ ਵਜ੍ਹਾ ਕਰਕੇ ਹੋਈ ਆ। ਪਹਿਲੋਂ ਇਹਨਾਂ ਸਾਰਿਆਂ ਨੇ ਇਸ ਤਰੀਕੇ ਦੀ ਗੱਲ ਫੈਲਾ ਦਿੱਤੀ ਕਿ ਉਹ ਬੰਦਾ ਜਿਹਨੇ ਇਹ ਕੰਮ ਕੀਤਾ, ਉਹ ਅੰਮ੍ਰਿਤਧਾਰੀ ਸੀ, ਰਹਿਤ ਮਰਿਆਦਾ 'ਚ ਰਹਿੰਦਾ ਸੀ। ਜਦ ਇਹ ਗੱਲ ਦਾ ਰੌਲਾ ਪਿਆ, ਜਿਹੜੀ ਲੜਕੀ ਸੀ ਉਹਦੇ ਚਾਚੇ ਨੇ, ਮੈਂ ਉਹਦਾ ਸੁਣਿਆ ਆਪ, ਉਹਦੇ ਚਾਚੇ ਨੇ ਦੋਸ਼ ਲਾਤਾ ਜੀ ਇਹ ਬੰਦਾ ਲਾਲਚ ਵਸ ਜਿਹੜਾ ਸੀ ਉਹ ਸਿੱਖ ਧਰਮ ਦੇ ਵਿੱਚ ਆ ਗਿਆ, ਉਹਨਾਂ ਨੇ ਦਾੜ੍ਹੀ ਰੱਖ ਲਈ, ਆਹ ਰੱਖ ਲਿਆ, ਰੱਖ ਲਿਆ। ਮੈਂ ਇਹ ਸਮਝਦਾ ਵੀ ਇਹ ਜਿਹੜੇ ਸਾਰੇ ਦੋਸ਼ ਨੇ, ਇਹ ਬੇਬੁਨਿਆਦ ਨੇ। ਬੁਰਾਈ ਆ ਉਹ ਕਿਸੇ ਧਰਮ ਵਿੱਚ ਨਹੀਂ ਹੈਗੀ, ਉਹ ਵਿਅਕਤੀ ਵਿੱਚ ਤੇ ਹੋ ਸਕਦੀ ਆ। ਧਰਮ ਜਿੰਨੇ ਵੀ ਆ, ਉਹ ਸਾਨੂੰ ਖੁਦਾ ਦੇ ਨਾਲ ਤੇ ਪ੍ਰਭੂ ਦੇ ਨਾਲ ਜੋੜਨ ਦੀ ਗੱਲ ਕਰਦੇ ਆ। ਕਿਸੇ ਵੀ ਜਗ੍ਹਾ ਦੇ ਉੱਤੇ ਮੈਂ ਕਦੀ ਵੀ ਕਿਸੇ ਵੀ ਗੁਰਦੁਆਰੇ, ਮੰਦਰ ਜਾਵਾਂ, ਮਸਜਿਦ ਜਾਵਾਂ ਜਾਂ ਚਰਚ ਜਾਂਦਾ, ਉੱਥੇ ਕਦੀ ਵੀ ਬੁਰਾਈ ਦੀ ਗੱਲ ਨਹੀਂ ਦੱਸੀ ਜਾਂਦੀ। ਹਮੇਸ਼ਾ ਸੱਚਾਈ ਦੀ ਗੱਲ ਦੱਸੀ ਜਾਂਦੀ ਆ, ਪਵਿੱਤਰਤਾਈ ਦੀ ਗੱਲ ਦੱਸੀ ਜਾਂਦੀ ਆ, ਬੁਰਾਈਆਂ ਤੋਂ ਬਾਹਰ ਨਿਕਲਣ ਦੀ ਗੱਲ ਕੀਤੀ ਜਾਂਦੀ ਆ, ਖੁਦਾ ਦੇ ਨਾਲ ਜੁੜਨ ਦੀ ਗੱਲ ਕੀਤੀ ਜਾਂਦੀ ਆ ਔਰ ਆਪਣਾ ਵਧੀਆ ਜੀਵਨ ਜੀਣ ਦੀ ਗੱਲ ਕੀਤੀ ਜਾਂਦੀ ਹੈ। ਜਿਹੜੀ ਪ੍ਰਵਿਰਤੀ ਆ ਨਾ, ਇਹ ਅੱਜ ਤੋਂ ਨਹੀਂ ਹੈਗੀ, ਇਹ ਲੰਮੇ ਸਮੇਂ ਤੋਂ ਆ ਕਿ ਜਦੋਂ ਵੀ ਕ੍ਰਿਸਚਨਾਂ ਦਾ ਕ੍ਰਿਸਮਸ ਤਿਉਹਾਰ ਆਉਂਦਾ, ਕਿਉਂਕਿ ਸਾਡਾ ਸਭ ਤੋਂ ਪਵਿੱਤਰ ਤਿਉਹਾਰ ਆ, ਤੇ ਇਹਨੂੰ ਜਿਹੜਾ ਪੂਰਾ ਆਲ ਓਵਰ ਵਰਲਡ ਕ੍ਰਿਸਚਨ ਆ ਨਾ, ਇਹ ਸਾਰਾ ਇਹਨੂੰ ਬਹੁਤ ਹੀ ਦਿਲ ਦੇ ਨਾਲ, ਪੂਰੇ ਉਤਸ਼ਾਹ ਦੇ ਨਾਲ ਇਹਨੂੰ ਸੈਲੀਬ੍ਰੇਟ ਕਰਦਾ। ਔਰ ਜਿਹੜੇ ਮਸੀਹ ਵਿਰੋਧੀ ਤਾਕਤਾਂ ਨੇ, ਉਹਨਾਂ ਨੂੰ ਕਦੀ ਵੀ ਨਾ ਇਹ ਚੀਜ਼ ਬਰਦਾਸ਼ਤ ਨਹੀਂ ਹੁੰਦੀ। ਤੇ ਉਹ ਕੀ ਕਰਦੇ ਨੇ ਕਿ ਜਦੋਂ ਵੀ ਕ੍ਰਿਸਮਸ ਆਉਂਦਾ, ਉਦੋਂ ਸਾਡੇ ਉੱਤੇ ਨਾ ਮਨਘੜਤ ਦੋਸ਼ ਲਗਾ ਕੇ ਤੇ ਸਾਡੇ ਇਸ ਪ੍ਰੋਗਰਾਮ ਨੂੰ ਨਾ ਫਿੱਕਾ ਕਰਨ ਦੀਆਂ ਨਾ ਕੋਸ਼ਿਸ਼ਾਂ 'ਚ ਉਲਝ ਜਾਂਦੇ ਆ।
ਇੱਕ ਅੰਕਲ
ਚਾਹੂੰਗਾ ਆਪਣੇ ਲੋਕਾਂ ਨੂੰ, ਸਭ ਤੋਂ ਪਹਿਲੀ ਗੱਲ ਤੇ ਆ ਕਿ ਜਿਹੜਾ ਜਦੋਂ ਵੀ ਮਸੀਹ ਵਿਰੋਧੀ ਤਾਕਤਾਂ ਕਿਸੇ ਇੱਕ ਪਾਰਟਿਕੂਲਰ ਨੂੰ ਟਾਰਗੇਟ ਕਰਦੀਆਂ ਨੇ ਤੇ ਅਸੀਂ ਸਾਰੇ ਰਲ ਕੇ ਸਾਂਝੇ ਤੌਰ ਦੇ ਉੱਤੇ ਜਿਹੜਾ ਸਾਡੇ ਉੱਤੇ ਹਮਲਾ ਕਰਦਾ ਉਹਦਾ ਡਟ ਕੇ ਮੁਕਾਬਲਾ ਕਰੀਏ, ਨਾ ਕਿ ਅਸੀਂ ਅਖਬਾਰਾਂ 'ਚ ਜਾਈਏ ਤੇ ਨਾ ਆਪਣੇ ਬੰਦੇ ਦੇ ਸੋਸ਼ਲ ਮੀਡੀਆ ਵਿੱਚ ਉਹਦੀ ਵਿਰੋਧਤਾ ਕਰੀਏ। ਕਿਉਂ ਕਿ ਇਹ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਨੇ ਸਾਨੂੰ ਕੱਲਾ ਕੱਲਾ ਕਰਕੇ, ਸਾਨੂੰ ਟਾਰਗੇਟ ਕਰਕੇ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੀਆਂ ਨੇ। ਦੂਸਰੀ ਗੱਲ ਇਹ ਆ ਵੀ ਜਿਹੜੀ ਸਾਡੀ ਲੜਾਈ ਆ ਕ੍ਰਿਸਚੀਅਨਟੀ ਦੀ, ਮੁੱਖ ਤੌਰ ਦੇ ਉੱਤੇ ਰਾਜ ਸੱਤਾ ਦੀ ਲੜਾਈ ਆ। ਜਿਹੜੀ ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਦੱਸੀ ਆ ਕਿ ਕ੍ਰਿਸਚਨ ਕੌਮ ਜਿਹੜੀ ਆ ਸ਼ਾਸਨ ਤੇ ਪ੍ਰਸ਼ਾਸਨ ਤੋਂ ਬਾਹਰ ਆ। ਬਾਈਬਲ ਜਿਹੜੀ ਆ ਉਹ ਜਿਹੜੀ ਵੀ ਇਹ ਦੱਸਦੀ ਆ ਵੀ ਜਿਹੜੀ ਕੌਮ ਸ਼ਾਸਨ ਤੇ ਪ੍ਰਸ਼ਾਸਨ ਤੋਂ ਬਾਹਰ ਆ ਉਹ ਗੁਲਾਮ ਆ। ਸਾਡੀ ਤੇ ਲੜਾਈ ਜਿਹੜੀ ਆ ਇਸ ਗੁਲਾਮੀ ਚੋਂ ਬਾਹਰ ਨਿਕਲਣ ਦੀ ਆ। ਬਾਹਰ ਅਸੀਂ ਤਾਂ ਨਿਕਲਾਂਗੇ ਜੇ ਸ਼ਾਸਨ ਤੇ ਪ੍ਰਸ਼ਾਸਨ ਵਿੱਚ ਹਿੱਸੇਦਾਰ ਬਣਾਂਗੇ। ਔਰ ਜਿਹੜੇ ਵਿਰੋਧੀ ਨੇ ਉਹਨਾਂ ਦਾ ਕੰਮ ਹੈਗਾ ਕਿ ਸਾਨੂੰ ਇਕੱਠੇ ਹੋਣ ਤੋਂ ਰੋਕਣਾ। ਕਿਉਂ ਰੋਕਣਾ? ਤਾਂ ਕਿ ਅਸੀਂ ਇਕੱਠੇ ਹੋ ਕੇ ਤੇ ਸ਼ਾਸਨ ਪ੍ਰਸ਼ਾਸਨ ਵਿੱਚ ਆਪਣੀ ਹਿੱਸੇਦਾਰੀ ਕਲੇਮ ਨਾ ਕਰ ਸਕੀਏ ਤੇ ਹਿੱਸੇਦਾਰੀ ਉਹਦੇ ਵਿੱਚ ਨਾ ਵੜ ਨਾ ਸਕੀਏ। ਇਹਨਾਂ ਦਾ ਮੁੱਖ ਟਾਰਗੇਟ ਇਹ ਆ। ਮੈਂ ਆਪਣੇ ਲੋਕਾਂ ਨੂੰ ਕਹਿਣਾ ਚਾਹੁੰਦਾ, ਆਓ ਸਾਰੇ ਮਸੀਹਾਂ ਨੂੰ ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਆਪਾਂ ਸਾਰੇ ਮਸੀਹ ਵਿਰੋਧੀ ਤਾਕਤਾਂ ਦਾ ਟਾਕਰਾ ਕਰੀਏ। ਜਿਹੜੀ ਕ੍ਰਿਸਚੀਅਨਿਟੀ ਆ ਉਹਦਾ ਇੱਕ ਇਤਿਹਾਸ ਰਿਹਾ ਮਸੀਹਤ ਦਾ, ਆਪਣੀਆਂ ਕੁਰਬਾਨੀਆਂ ਦਾ ਇਤਿਹਾਸ ਰਿਹਾ ਕ੍ਰਿਸਚੀਅਨਿਟੀ ਦਾ। ਆਪਣੀ ਮਸੀਹਤ ਲਈ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਇਕੱਲੀ ਮਸੀਹਤ ਲਈ ਨਹੀਂ ਦਿੱਤੀਆਂ, ਪੂਰੀ ਦੁਨਿਆਵੀ ਲਈ, ਮਾਨਵਤਾ ਲਈ ਦਿੱਤਾ। ਜਿੱਦਾਂ ਪ੍ਰਭੂ ਯਿਸੂ ਮਸੀਹ ਨੇ ਪੂਰੀ ਮਾਨਵਤਾ ਲਈ ਕੁਰਬਾਨੀ ਦਿੱਤੀ, ਉਹਦੇ ਚੇਲਿਆਂ ਨੇ ਪੂਰੀ ਮਾਨਵਤਾ ਲਈ ਕੁਰਬਾਨੀ ਦਿੱਤੀ ਔਰ ਇਹਦੇ ਬਹੁਤ ਸਾਰੇ ਕ੍ਰਿਸਚਨਾਂ ਨੇ ਪੂਰੀ ਮਾਨਵਤਾ ਦੀ ਕੁਰਬਾਨੀ ਦਿੱਤੀ ਆ। ਤੇ ਸਿਸਟਮ ਆ ਕ੍ਰਿਸਚੀਅਨਿਟੀ ਦਾ, ਉਹਦੇ ਮੁਤਾਬਕ ਆਪਾਂ ਇਕੱਠੇ ਹੋਈਏ। ਔਰ ਦੂਸਰਾ ਇਤਿਹਾਸ ਸਾਡਾ ਇਹ ਰਿਹਾ ਕਿ ਜਿਹੜੇ ਮਸੀਹ ਵਿਰੋਧੀ ਤਾਕਤਾਂ ਨੇ ਉਹਨਾਂ ਨੂੰ ਹਮੇਸ਼ਾ ਪੂਰੇ ਵਰਲਡ ਵਿੱਚ ਔਰ ਪ੍ਰਭੂ ਯਿਸੂ ਮਸੀਹ ਦੇ ਸਮੇਂ ਤੋਂ ਉਹਨਾਂ ਨੂੰ ਇਹਨਾਂ ਨੇ ਹਰਾਇਆ, ਸ਼ਿਕਸਤ ਦਿੱਤੀ ਆ। ਕਿਉਂਕਿ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਨੇ ਝੂਠ ਆ, ਫਰੇਬ ਆ, ਬੇਬੁਨਿਆਦ ਦੋਸ਼ ਨੇ, ਬੁਰਾਈਆਂ ਨੇ, ਆਪਾਂ ਸਾਰੇ ਡਟ ਕੇ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਦਾ ਡਟ ਕੇ ਟੱਕਰਾ ਕਰੀਏ ਤੇ ਇਕੱਠੇ ਹੋ ਜਾਈਏ। ਆਮੀਨ। ਜੈ ਮਸੀਹ ਦੀ।